ਗੱਭਰੂ ਦੀ। ਦੇਖੋ ਸਾਹਮਣੇ ਕਬੱਡੀ, ਕਬੱਡੀ, ਕਬੱਡੀ। ਖੇਡ ਮੈਦਾਨ ਦੇ ਵਿੱਚ ਮਾਣੂਕੇ ਵਾਲਾ, ਮਾਣੂਕੇ ਵਾਲਾ ਵੇਖੋ, ਇਧਰਲੇ ਪਾਸੇ ਗੁਰਲਾਲ ਦੇ ਪਿੰਡ ਦਾ, ਦੂਸਰੇ ਪਾਸੇ ਵੇਖੋ ਪਿੰਦਾ। ਨਹੀਂ, ਹੱਟ ਜਵਾਨਾ, ਫਾਉਲ ਨਹੀਂ। ਇੱਕ ਹੋਇਆ ਪੁਆਇੰਟ ਇਸ ਸਮੇਂ ਨੌਜਵਾਨ ਦੇ ਹਿੱਸੇ ਜੁੜਦਾ ਹੋਇਆ ਹੈ। ਇਧਰ ਭਗਤੇ ਭਾਈ ਵਾਲਿਆਂ ਦੀਆਂ ਲਾਈਟਾਂ ਚੱਲ ਰਹੀਆਂ। ਇੱਕ ਪਾਸੇ ਦਵਿੰਦਰ ਗਿੱਦੜਵਿੰਡੀ ਦਾ, ਦੂਸਰੇ ਪਾਸੇ ਦੇਖੋ ਮਾਣੂਕੇ ਵਾਲਾ, ਮਾਣੂਕੇ ਵਾਲਾ, ਮਾਣੂਕੇ ਵਾਲਾ। ਵਾਹ!
ਅਗਲੀ ਕਬੱਡੀ Jiwan manuke gill ਵਾਲਾ ਖੇਡ ਗਰਾਊਂਡ ਦੇ ਵਿੱਚ ਪਾਉਂਦਾ ਹੈ ਕਿ ਕਿਸੇ ਖੇਡ ਮੇਲੇ ਦੀ ਜੇ ਕਰੀਏ ਤੇ ਪਿੰਡ ਹਮੀਰਗੜ੍ਹ ਦੇ ਵਿੱਚ ਵੀ ਕਮਾਲ ਹੋਵੇ, ਕਿ ਕਿਸੇ ਖੇਡ ਮੇਲੇ ਦੀ ਜੇ ਗੱਲ ਕਰੀਏ ਤੇ ਪਿੰਡ ਹਮੀਰਗੜ੍ਹ ਦੇ ਵਿੱਚ ਵੀ ਕਮਾਲ ਹੋਵੇ। ਨਾਗਾ ਪੈਣ ਨਾ ਦੇਣੋ ਕਿਸੇ ਵਾਰੀ, ਖੇਡ ਮੇਲਾ ਉੱਥੇ ਹਰ ਸਾਲ ਹੋਵੇ। ਬਿੱਲਾ ਪਰਮਿੰਦਰ ਜੱਗਾ ਗਾਗਾ।
ਅਗਲੀ ਕਬੱਡੀ ਕੌਣ ਗੱਭਰੂ ਪਾਵੇਗਾ ਖੇਡ ਮੈਦਾਨ ਦੇ ਵਿੱਚ? ਮਾਣੂਕੇ ਗਿੱਲਾਂ ਵੱਲੋਂ ਕਬੱਡੀ ਦਾ ਬਾਜ ਇਸ ਸਮੇਂ ਦੇਖੋ ਮਾਣੂਕਿਆਂ ਵਾਲਾ। ਲਓ ਲਾਈ ਹਜ਼ਾਰੋਂ ਮਿਹਨਤ, ਖਿੱਚੀ ਤਿਆਰੀ ਸੀਜ਼ਨ ਦੀ, ਦੁਨੀਆ ਹੋਈ ਦੀਵਾਨੀ ਮਾਣੂਕੇ ਦੇ ਜੀਵਨ ਦੀ। ਲਓ ਅੰਬੂ, ਅੰਬੂ ਤੇ ਜੀਵਨ, ਜੀਵਨ ਤੇ ਅੰਬੂ ਇੱਕੋ ਟੀਮ ਦੇ ਖਿਡਾਰੀ। ਵਾਹ, ਨਹੀਂ ਰੀਸਾਂ।
ਇੱਧਰ
ਦਿਓ। ਸਾਰੇ ਪੁੱਜੇ ਹੋਏ ਦਰਸ਼ਕ ਵੀਰਾਂ ਦਾ ਧੰਨਵਾਦ ਹੈ। ਲਓ ਕਬੱਡੀ ਦਾ ਉੱਡਣਾ ਬਾਜ ਇਸ ਸਮੇਂ ਮਾਣੂਕੇ ਵਾਲਾ, ਕਹਿੰਦੇ ਇਸ ਵੇਲੇ ਇੰਗਲੈਂਡ ਦੇ ਵਿੱਚ ਖੇਡੇਗਾ ਮਾਣੂਕੇ ਦਾ ਜੀਵਨ। ਉਧਰਲੇ ਪਾਸੇ ਦੇਖੋ ਭੱਜ ਤੁਰਿਆ ਹੈ, ਭੱਜ ਤੁਰਿਆ ਹੈ। ਉਧਰ ਰਾਜੂ ਰਾਊਕੇ, ਰਾਜੂ ਰਾਓ।
ਇਹ ਗੱਲ ਹੈ। ਲਓ ਮਾਣੂਕੇ ਦੇ ਬਾਜ ਦੀ ਗੱਲ, ਅਗਲੀ ਗੱਲ ਮੈਚ ਤੇ ਦਲਵਾ ਗੱਜਣ ਵਾਲਾ ਕਰਨਗੇ ਮਾਣੂਕੇ ਵਾਲੇ ਬਾਜ ਦੀ ਗੱਲ।
ਇਧਰਲੇ ਬੰਨੇ ਦੇਖੋ ਕਬੱਡੀ ਦਾ ਬਾਜ ਇਸ ਸਮੇਂ ਕਬੱਡੀ ਪਾਉਂਦਾ ਹੈ। ਮਾਣੂਕੇ ਦਾ ਜੀਵਨ ਕਹਿੰਦੇ ਮਸਤਾਂ ਦੇ ਤੌਰ ਤੇ ਜਾਣਿਆ ਜਾਂਦਾ ਹੈ। ਮੈਚ ਸਮਾਪਤ, ਮੈਚ।